ਅਣਦੇਖੀ ਤੇ ਦੇਖੀ ਦੋਵੇਂ ਪਦ ਤਾਂ ਦਿਸਣਹਾਰ ਜਗਤ ਦੀਆਂ ਵਸਤਾਂ ਨਾਲ ਬੋਲੀਦੇ ਹਨ ਤੇ ਨਿਰੰਕਾਰ ਦਿਸਣਹਾਰ ਤਾਂ ਨਹੀਂ ਨਾ, ਉਹ ਤਾਂ ਦੇਖਣਹਾਰ ਹੈ। ਸਾਨੂੰ ਉਹ ਦੇਖਦਾ ਹੈ ਤੇ ਅਸੀਂ ਉਸ ਨੂੰ ਨਹੀਂ ਦੇਖਦੇ। ਸਾਡੇ ਦੇਖਣ ਦਾ ਵਿਸ਼ਾ ਉਹ ਬਣ ਨਹੀਂ ਸਕਦਾ, ਕਿਉਂਕਿ ਦਿਸਣਹਾਰ ਬਿਨਸਣਹਾਰ ਹੁੰਦਾ ਹੈ ਤੇ ਉਹ ਅਬਿਨਾਸ਼ੀ ਹੈ। ਸੋ ਹੁਣ ਸੋਚ ਦੀ ਗੱਲ ਇਹ ਹੈ ਕਿ ਉਹ ਦੇਖਣਹਾਰ ਸਾਥੋਂ ਦੂਰ ਨਹੀਂ, ਉਹ ਤਾਂ ਸਾਡੇ ਅੰਗ ਸੰਗ ਹੈ, ਸਾਡੇ ਅੰਦਰ ਬਾਹਰ ਹੈ। ਅਸੀਂ ਉਸ ਦੀ ਅੰਸ਼ ਹਾਂ, ਉਹ ਆਪਣੀ ਅੰਸ਼ ਤੋਂ ਵਿੱਥ ਤੇ ਨਹੀਂ ਸਕਦਾ। ਗੁਰੂ ਜੀ ਕਿਹਾ ਕਰਦੇ ਹਨ, ਉਹ ਕੁਦਰਤ ਦੇ ਵਿੱਚੇ ਵਸਦਾ ਹੈ, ਕੁਦਰਤ ਤੋਂ ਭਿੰਨ ਨਹੀਂ, ਆਪਣੀ ਕੀਤੀ ਤੋਂ ਵਿੱਥ ਤੇ ਨਹੀਂ ਵਸ ਰਿਹਾ। ਇਸ ਦਾ ਅਰਥ ਹੋਇਆ ਕਿ ਉਹ ਸਾਡੇ ਨਾਲ ਹੈ, ਅੰਗ ਸੰਗ ਹੈ, ਉਹ ਸਾਡੇ ਮਨ ਵਿੱਚ ਹੈ, ਸਾਡੇ ਅੰਤਰ ਹਰਕਨਾਂ ਦੇ ਅੰਦਰ ਹੈ ਤੇ ਬਾਹਰ ਕੁਦਰਤ ਵੀ ਹੈ। ਫਿਰ ਅਸੀਂ ਵਿਛੋੜੇ ਵਿੱਚ ਕਿਉਂ ਹਾਂ, ਦੁਖੀ ਤੇ ਉਦਰੇਵੇਂ ਵਿੱਚ ਕਿਉਂ ਹਾਂ? ਭਾਗੀਰਥ, ਜਿਵੇਂ ਪਾਣੀ ਸਾਰੀ ਧਰਤੀ ਵਿੱਚ ਹੈ, ਪਰ ਸਾਰੇ ਧਰਤੀ ਤੇ ਬੈਠੇ ਪਿਆਸ ਨਾਲ ਮਰਦੇ ਹਨ। ਪਿਆਸ ਦਾ ਦੁੱਖ ਖੂਹ ਤੋਂ ਨਿਵਰਤ ਹੁੰਦਾ ਹੈ। ਇਹ ਇੱਕ ਸਮਝਣ ਲਈ ਮੈਂ ਮੋਟੀ ਗੱਲ ਆਖੀ ਹੈ। ਤਿਵੇਂ ਅੰਦਰ ਹੁੰਦੇ ਸਾਈਂ ਦੇ ਜੀਵ ਦੁਖੀ ਹਨ। ਕਾਰਨ ਇਹ ਹੈ ਕਿ ਉਹ ਤਾਂ ਸਾਡੇ ਪਾਸ ਹੈ ਤੇ ਅਸੀਂ ਇਹ ਗੱਲ ਭੁਲਾ ਛੱਡੀ ਹੈ। ਰੱਬ ਅੰਦਰ ਸਭ ਦੇ ਹੈ, ਪਰ ਉਹ ਸਾਡੇ ਚੇਤੇ ਵਿੱਚ ਨਹੀਂ ਵਸ ਰਿਹਾ। ਚੇਤੇ ਵਿੱਚ ਵਸ ਜਾਵੇ ਤਾਂ ਖੂਹ ਪੱਟਣ ਵਾਂਗੂੰ ਗੱਲ ਹੋ ਜਾਏਗੀ, ਅਰਥਾਤ ਉਸ ਦੀ ਸਾਨੂੰ ਪ੍ਰਾਪਤੀ ਦੀ ਸੂਰਤ ਬੱਝ ਜਾਏਗੀ, ਫਿਰ ਠੰਡ ਪਵੇਗੀ। ਦੇਖੋ, ਸਾਡਾ ਮਨ ਸਦਾ ਬਾਹਰ ਮੁਖੀ ਰਹਿੰਦਾ ਹੈ। ਸਾਡੇ ਇੰਦਰੇ ਬਾਹਰ ਨੂੰ ਧਿਆਉਂਦੇ ਹਨ। ਸੋ ਇੰਦਰੀਆਂ ਦੇ ਭੋਗਾਂ ਵੱਲ ਰੁਖ ਦੇ ਅਤੇ ਮਨ ਦੇ ਇਹਨਾਂ ਇੰਦਰੀਆਂ ਨੂੰ ਪ੍ਰੇਰਕ ਤੇ ਸਹਾਈ ਹੋਣ ਦੇ ਰੁਖ ਨੇ ਮਨ ਨੂੰ ਬਾਹਰ ਵੱਲ ਦਾ ਰੌ ਦਿੱਤਾ ਹੈ ਤੇ ਇਉਂ ਸਾਈਂ ਵੱਲੋਂ ਭੁੱਖ ਪਈ ਰਹਿੰਦੀ ਹੈ। ਇਹ ਭੁੱਲ ਹੈ ਵਿੱਥ ਜੋ ਸਾਡੇ ਤੇ ਸਰਬ ਥਾਂ ਰਵ ਰਵੇ ਨਿਰੰਕਾਰ ਵਿੱਚ ਪੈ ਰਹੀ ਹੈ। ਭੁੱਲ ਦਾ ਉਲਟ ਹੈ ਯਾਦ। ਯਾਦ ਅੰਦਰ ਵਸਾਈਏ ਤਾਂ ਮਨ ਦਾ ਰੁਖ ਜੋ ਸਦਾ ਬਾਹਰ ਨੂੰ ਹੈ, ਉਸ ਵਿੱਚ ਅੰਤਰਮੁਖ ਹੋਣ ਦਾ ਗੁਣ ਆਵੇਗਾ। ਮਨ ਜੋ ਸਰੀਰ ਰੱਖਿਆ ਲਈ, ਸਰੀਰ ਦੀ ਪਾਲਣਾ ਲਈ ਤੇ ਸਰੀਰ ਦੇ ਭੋਗਾਂ ਲਈ ਬਾਹਰ ਨੂੰ ਰੁਖ ਬੰਨ੍ਹੀ ਰੱਖਦਾ ਹੈ, ਸਾਈਂ ਨੂੰ ਸਿਮਰਨ ਵੇਲੇ ਆਪਣੇ ਅੰਦਰ ਵੀ ਕਿਸੇ ਆਹਰੇ ਲੱਗਣ ਲੱਗ ਜਾਏਗਾ। ਉਹ ਆਹਰ ਹੀ ਕਿਉਂ ਹੋਊ ਨਿਰੰਕਾਰ ਨੂੰ ਯਾਦ ਕਰਨ ਦਾ? ਸੋ ਇਹ ਆਹਰ ਸੋਚੋ ਕੀ ਸੁਭਾਅ ਲਵੇਗਾ? ਮਾਨਸੁਖ, ਮੈਂ ਸਮਝਿਆ ਹੈ, ਇਸ ਕੰਮ ਵਿੱਚ ਉਸ ਦੀ ਬਾਹਰ ਨੂੰ ਧਾਵਣ ਦੀ ਕਿਰਿਆ ਰੁਕ ਕੇ ਅੰਦਰੇ ਆਪਣੇ ਨਿੱਕੇ ਜਿਹੇ ਘੇਰੇ ਦੀ ਟਿਕਣ ਦਾ ਸੁਭਾਅ ਸਿੱਖੇਗਾ ਤੇ ਸਾਡੇ ਵਿੱਚ ਚੇਤੇ ਦੇ ਵਿੱਚ ਵਸ ਜਾਏਗਾ ਨਿਰੰਕਾਰ। ਭਾਗੀਰਥ, ਠੀਕ ਹੈ।
ਅੰਦਰਲੇ ਮਨ ਦੀ ਆਪਣੇ ਹੀ ਨੁਕਤੇ ਉੱਤੇ ਆਪਣੇ ਵਿੱਚ ਰਹਿਣ ਦੀ ਜਾਚ ਮਨ ਨੂੰ ਆਉਣ ਲੱਗ ਜਾਵੇਗੀ। ਫਿਰ ਸੋਚੋ, ਉਹ ਯਾਦ ਕਿਸ ਨੂੰ ਯਾਦ ਕਰ ਰਹੀ ਹੈ? ਕਿਸੇ ਬਾਹਰਲੇ ਵਿਸ਼ੇ ਨੂੰ ਨਹੀਂ, ਬਾਹਰਲੇ ਪਦਾਰਥ ਨੂੰ ਨਹੀਂ, ਉਹ ਅੰਦਰ ਆਪਣੇ ਦੇਖਣਹਾਰ ਨਿਰੰਕਾਰ ਨੂੰ ਯਾਦ ਕਰ ਰਹੀ ਹੈ। ਸੋ ਮਨ ਸਿਮਰਨ ਨਾਲ ਬਾਹਰ ਬਾਹਰ ਧਾਵਣੋਂ ਰੁਕਿਆ ਤੇ ਯਾਦ ਕਰ ਰਿਹਾ ਹੈ ਦੇਖਣਹਾਰ ਨੂੰ। ਇਉਂ ਸਨੇ ਮਨ ਉਸ ਵਿੱਚ ਸਮਾਉਣ ਦਾ ਰੁੱਖ ਭੜਕੇਗਾ ਤੇ ਉਸ ਦਾ ਰੁੱਖ ਹੁੰਦਾ ਜਾਏਗਾ ਦੇਖਣਹਾਰ। ਮਨ ਜਿਸ ਵਿੱਚ ਸੀ ਸੰਸਾਰ ਤੇ ਜੋ ਸੀ ਸੰਸਾਰ ਵਿੱਚ, ਉਸ ਵਿੱਚ ਵਸ ਗਿਆ ਨਿਰੰਕਾਰ। ਕਿਉਂ ਮਨ ਨੂੰ ਆਪਣੇ ਅੰਤਰ ਮੁਖ ਰੁੱਖ ਵਿੱਚ ਟਿਕਾਊ ਹੋਇਆ ਤੇ ਉਸ ਵਿੱਚ ਭਾਉ ਆਇਆ ਹੈ। ਨਿਰੰਕਾਰ ਤੋਂ ਉਸ ਦਾ ਮੂਲ ਹੈ ਤਾਂ ਉਹ ਆਪਣੇ ਮੂਲ ਵਿੱਚ ਜੁੜ ਕੇ ਸਦਾ ਮੇਲ ਵਿੱਚ ਚਲਾ ਜਾਏਗਾ। ਸਤਿਗੁਰੂ ਜੀ ਸਾਨੂੰ ਫਰਮਾਇਆ ਕਰਦੇ ਹਨ ਕਿ ਸਾਡਾ ਅੰਦਰਲਾ ਜੀਵ ਤੱਤ ਨਿਰਮਲ ਹੋ ਕੇ ਆਪੇ ਵਿੱਚ ਟਿਕ ਟਿਕ ਕੇ ਪਰਮ ਤੱਤ ਜੋ ਨਿਰੰਕਾਰ ਹੈ ਉਸ ਵਿੱਚ ਜੁੜੇ, ਇਸ ਦਾ ਨਾਮ ਕਲਿਆਣ ਹੈ। ਹੁਣ ਸੋਚੋ ਕਿ ਕੈਸਾ ਸੌਖਾ, ਹਰ ਕਿਸੇ ਦੀ ਸਮਝੇ ਪੈਣ ਜਾਣ ਵਾਲਾ ਤੇ ਹਰੇਕ ਦੇ ਕਰਨ ਵਾਲਾ ਕੰਮ ਹੈ, ਹੈ ਕਿ ਨਹੀਂ? ਮਨਸੁਖ: ਗੱਲ ਦਿਲ ਲੱਗੀ ਹੈ, ਸੌਖਾ ਹੈ ਸਮਝ ਜੋਗਾ, ਸੌਖਾ ਲੱਗਦਾ ਹੈ ਕਰਨ ਜੋਗਾ, ਪਰ ਕਰਕੇ ਵੇਖੀਏ ਕਿ ਕਿਵੇਂ ਪ੍ਰਾਪਤੀ ਅਪੜਾਉਂਦਾ ਹੈ। ਭਾਗੀਰਥ: ਹਾਂ, ਇੱਕ ਸਤਿਗੁਰ ਜੀ ਦਾ ਹੋਰ ਵਾਧਾ ਹੈ। ਆਖਦੇ ਹਨ, ਕਰੋ ਇਹ ਕਾਰ, ਇੱਥੇ ਸੁਖੀ ਹੋ ਜਾਓ, ਫਿਰ ਆਸ ਕਰਨੀ ਅੱਗੇ ਵੀ ਸੁਖੀ ਹੋਣਾ। ਆਪ ਉਹਨਾਂ ਸਾਧਨਾਂ ਨੂੰ ਪਸੰਦ ਨਹੀਂ ਕਰਦੇ ਜੋ ਇੱਥੇ ਤਾਂ ਕਰੀ ਚੱਲੋ ਕਰਮ ਮਾਤਰ ਤੇ ਆਸ ਰੱਖੋ ਕਿ ਅੱਗੇ ਚੱਲ ਕੇ ਫਲ ਮਿਲੇਗਾ। ਨਾ ਉਹ ਗੱਲਾਂ ਨੂੰ ਪਸੰਦ ਕਰਦੇ ਹਨ ਕਿ ਜਿਨ੍ਹਾਂ ਨਾਲ ਇੱਥੇ ਕੁਛ ਨਾਟਕ ਚੇਟਕ ਵਿਭੂਤੀ ਮਿਲ ਜਾਏ ਤੇ ਆਤਮਾ ਜਾਂ ਰੂਹ ਸਾਡੀ ਪਰਮ ਪਦ ਤੇ ਨਾ ਅੱਪੜੇ ਤੇ ਅੱਗੇ ਦੇ ਸੁੱਖ ਦੀ ਤਸੱਲੀ ਨਾ ਬੱਝੇ। ਆਪ ਦੋਹੀਂ ਜਹਾਨੀ ਸੁੱਖ ਦਾ ਉਪਰਾਲਾ ਕਰਨਾ ਦੱਸਦੇ ਹਨ। ਫਿਰ ਨਵੀਂ ਤੇ ਅਨੋਖੀ ਗੱਲ ਇਹ ਹੈ ਕਿ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਦੀ ਨਿੰਦਾ ਨਹੀਂ ਕਰਦੇ। ਹਰ ਗੱਲ ਦੇ, ਹਰ ਸਾਧਨ ਦੇ ਤਜਰਬੇ ਨਾਲ ਜਾਣੂ ਹਨ ਤੇ ਜਦ ਰਾਏ ਦਿੰਦੇ ਹਨ ਤਦ ਆਪਣੇ ਅਨੁਭਵ ਦੀ ਤੇ ਨਿੱਜ ਦੇ ਤਜਰਬੇ ਦੀ ਦਿੰਦੇ ਹਨ। ਇਹ ਵੀ ਕਈ ਵੇਰ ਕਹਿੰਦੇ ਹਨ ਕਿ ਭਾਈਚਾਰਾ ਦੁਖੀ ਹੈ, ਚੰਗੇ ਲੋਕ ਸਾਧੂ ਹੋ ਕੇ ਤਿਆਗ ਧਾਰ ਕੇ ਘਰੋਂ ਤੁਰ ਜਾਂਦੇ ਹਨ, ਪਰ ਸਾਡੇ ਕਿੱਥੇ ਤੁਰ ਜਾਣ? ਜੇ ਭਲਾ ਸਾਰੇ ਤਿਆਗੀ ਹੋ ਜਾਣ ਤਾਂ ਤਿਆਗੀਆਂ ਦੀ ਮਧੂਕੜੀ ਤੇ ਚਾਦਰਾਂ ਕਿੱਥੋਂ ਆਵੇ? ਇਸ ਨਾਲੋਂ ਚੰਗਾ ਹੈ ਕਿ ਤਿਆਗ ਪਸੰਦ ਲੋਕ ਮਨ ਦਾ ਤਿਆਗ ਕਰਨ, ਭਾਈਚਾਰੇ ਦੇ ਵਿੱਚ ਵਸਣ, ਗਰੀਬਾਂ ਲਈ ਧਨ ਦੀ, ਮਨ ਦੀ ਸਹਾਇਤਾ ਕਰਕੇ ਨਿੱਜ ਨੂੰ ਤਿਆਗ ਵਿੱਚ ਰੱਖਣ। ਉਹਨਾਂ ਦੀ ਨਿਰਮਲ ਬੁੱਧੀ ਨਾਲ ਭਾਈਚਾਰਾ ਉੱਚਾ ਹੋ ਜਾਵੇਗਾ। ਉਹ ਕਸ਼ਟ ਜੋ ਭਾਈਚਾਰੇ ਨੂੰ ਪਏ ਹਨ, ਜਿਸ ਨੂੰ ਇਕੱਲਾ ਦੁਕੱਲਾ ਨਹੀਂ ਕਰ ਸਕਦਾ, ਭਾਈਚਾਰਾ ਹੀ ਉਚੇਰਾ ਹੋ ਕੇ ਦੂਰ ਨਹੀਂ ਕਰ ਸਕਦਾ। ਇਸ ਕਰਕੇ ਉਹ ਉਹਨਾਂ ਸਾਧਨਾਂ ਨੂੰ ਪਸੰਦ ਨਹੀਂ ਕਰਦੇ, ਜਿਨ੍ਹਾਂ ਨਾਲ ਕਿ ਮਨੁੱਖ ਭਾਈਚਾਰੇ ਨਾਲੋਂ ਵੱਸੋਂ ਟੁੱਟ ਕੇ ਅਲੱਗ ਜਾ ਬੈਠੇ।
ਉਹ ਚਾਹੁੰਦੇ ਹਨ ਕਿ ਇੱਕ ਇੱਕ ਜੀਵ ਦਾ ਉਧਾਰ ਹੋਵੇ ਤੇ ਐਸੇ ਉਧਾਰੇ ਜੀਵਾਂ ਦੇ ਸਤਸੰਗ ਨਾਲ ਭਾਈਚਾਰੇ ਦਾ ਵੀ ਉਧਾਰ ਹੋਵੇ। ਫਿਰ ਸਾਧਨ ਐਸਾ ਹੋਵੇ ਕਿ ਰੋਟੀ ਵੱਲੋਂ ਬੇਫਿਕਰੀ ਆਦਮੀ ਵੀ ਕਰ ਸਕੇ ਤੇ ਸਾਰਾ ਦਿਨ ਬੌਲਦਾਂ ਦੇ ਮਗਰ ਤੁਰਨ ਵਾਲਾ ਗ੍ਰਾਹਕ ਵੀ ਕਰ ਸਕੇ। ਭਾਗੀਰਥ। ਮਾਨਸੁਖ: ਕਿਵੇਂ? ਭਾਗੀਰਥ: ਸਾਈਂ ਦੀ ਯਾਦ ਨਾਲ। ਹਾਂ, ਉਹ ਕਹਿੰਦੇ ਹਨ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰੋ, ਇੱਕ ਪਹਿਰ ਕਰੋ, ਇੱਕ ਘੜੀ ਕਰੋ, ਅੱਧੀ ਘੜੀ ਕਰੋ, ਅੱਧੀ ਤੋਂ ਅੱਧੀ ਕਰੋ, ਜਿੰਨੀ ਸਰੇ ਕਰੋ। ਦੱਸੋ, ਇੰਨਾ ਸਮਾਂ ਹਰ ਕੋਈ ਕੱਢ ਸਕਦਾ ਹੈ ਕਿ ਨਹੀਂ? ਫਿਰ ਫਰਮਾਉਂਦੇ ਹਨ ਕਿ ਉੱਠਦੇ, ਬਹਿੰਦੇ, ਤੁਰਦੇ ਫਿਰਦੇ ਉਸ ਦੇ ਨਾਮ ਨੂੰ ਰਸਨਾ ਤੇ ਵਸਾਓ। ਰਸਨਾ ਤੋਂ ਨਾਮ ਸਹਿਜੇ ਸਹਿਜੇ ਆਪਣੇ ਆਪ ਮਨ ਵਿੱਚ ਉਤਰ ਜਾਏਗਾ। ਇੱਕ ਦ੍ਰਿਸ਼ਟਾਂਤ ਹੈ ਕਿ ਤਾਂ ਹਾਸੇ ਵਾਂਗੂ, ਪਰ ਸਮਝਣ ਲਈ ਚੰਗਾ ਦ੍ਰਿਸ਼ਟਾਂਤ ਹੈ ਕਿ ਜਿਵੇਂ ਜੀਭ ਤੇ ਰੱਖੀ ਰੋਟੀ ਦੀ ਗਰਾਹੀ ਚਿੱਥਦਿਆਂ ਚਿੱਥਦਿਆਂ ਆਪੇ ਹੇਠਾਂ ਉਤਰ ਜਾਂਦੀ ਹੈ, ਕਿਸੇ ਲੱਕੜੀ ਕੇ ਉਂਗਲੀ ਨਾਲ ਹੇਠਾਂ ਨਹੀਂ ਧੱਕੀਦੀ, ਤਿਵੇਂ ਨਾਮ ਰਸਨਾ ਤੋਂ ਆਪੇ ਮਨ ਵਿੱਚ ਵਸ ਜਾਂਦਾ ਹੈ। ਜਿਵੇਂ ਅੰਦਰ ਲੰਘ ਗਏ ਅੰਨ ਤੋਂ ਸਾਡੇ ਕੁਵੱਤ ਗੈਰ ਇਰਾਦੀ ਵਾਲੇ ਅੰਦਰਲੇ ਬੇਖਬਰੀ ਚੇਤਨਾ ਵਾਲੇ ਮਨ ਨੇ ਉਸ ਤੋਂ ਹੀ ਅੰਗ ਪ੍ਰਤੀ ਅੰਗ ਸਰੀਰ ਦੇ ਸਾਰੇ ਸਮਾਨ ਬਣਾ ਕੱਢਣੇ ਹਨ, ਤਿਵੇਂ ਰਸਨਾ ਤੇ ਸਦਾ ਵਸਾਇਆ ਨਾਮ ਮਨ ਵਿੱਚ ਲਹਿ ਜਾਏਗਾ। ਮਨ ਵਿੱਚ ਜਾ ਕੇ ਮਨ ਦਾ ਸਿਮਰਨ ਯਾਦ ਬਣ ਜਾਏਗਾ, ਯਾਦ ਪਿਆਰ ਭਾਵ ਬਣ ਜਾਏਗਾ। ਇਹ ਭਾਵ ਮੇਲ ਵਿੱਚ ਰੱਖੇਗਾ। ਹੁਣ ਤੱਕੋ, ਹਲ ਵਾਹੁੰਦਾ ਜ਼ਿਮੀਂਦਾਰ ਤੇ ਹੱਟੀ ਬੈਠਾ ਵਪਾਰੀ ਤੇ ਨੌਕਰੀ ਪੇਸ਼ਾ ਸਾਰੇ ਹੀ ਅੰਦਰੋਂ ਰੁਖ ਯਾਦ ਵੱਲ ਰੱਖਣ ਤਾਂ ਕਿਸੇ ਕਿੱਤੇ ਵਿੱਚ ਫਰਕ ਪੈਂਦਾ ਹੈ? ਮਾਨਸੁਖ: ਜ਼ਿਮੀਂਦਾਰ ਨੂੰ ਤਾਂ ਘੱਟ ਪੈਂਦਾ ਹੈ, ਪਰ ਸੋਚ ਵਾਲੇ ਕੰਮਾਂ ਵਿੱਚ ਕੁਛ ਪਊ ਕਿਉਂ? ਭਾਗੀਰਥ: ਠੀਕ ਕਿਹਾ ਨੇ, ਪਰ ਹਰ ਕਮਾਮ ਵਾਲੇ ਨੂੰ ਕੰਮ ਕਰਦਿਆਂ ਸੋਚਦਿਆਂ ਸਾਰਾ ਦਿਨ ਵਿੱਚੋਂ ਵਿੱਚ ਵਿਹਲ ਮਿਲਦੀ ਰਹਿੰਦੀ ਹੈ। ਜਿਵੇਂ ਵਪਾਰੀ ਦੇ ਇੱਕ ਗਾਹਕ ਦੇ ਜਾਣ ਤੇ ਦੂਸਰੇ ਦੇ ਆਉਣ ਵਿੱਚ ਸਮਾਂ ਮਿਲਦਾ ਹੈ, ਉਹ ਕੰਮਾਂ ਵਾਲੇ ਸਮੇਂ ਵਿੱਚੋਂ ਵਿਹਲ ਦੀਆਂ ਮਿਲਦੀਆਂ ਵਿੱਥਾਂ ਨੂੰ ਸੰਭਾਲੇ ਤਾਂ ਦੇਖੋ ਕਿੰਨਾ ਸਮਾਂ ਮਿਲਦਾ ਹੈ। ਇਸ ਤਰ੍ਹਾਂ ਵਿਹਲ ਵਾਲੇ ਸਮਿਆਂ ਵਿੱਚ ਸਮਾਲਾ ਕਰਦਿਆਂ ਯਾਦ ਮਨ ਵਿੱਚ ਲਹਿ ਕੇ ਕਿਸੇ ਸੁਰਤ ਦੇ ਡੂੰਘੇ ਪਰਤਾਂ ਵਿੱਚ ਬੈਠ ਜਾਂਦੀ ਹੈ। ਜਿੱਥੇ ਸਾਡੇ ਮਨ ਦੇ ਹੇਠਲੇ ਪਰਤ ਵਿੱਚ ਸੰਸਕਾਰ ਵਸਦੇ ਹਨ, ਉੱਥੇ ਨਾਮ ਜਾ ਵਸਦਾ ਹੈ ਤੇ ਉੱਥੇ ਗਿਆ ਫਿਰ ਆਪੇ ਜਾਰੀ ਰਹਿੰਦਾ ਹੈ। ਫੇਰ ਤਾਂ ਪ੍ਰਾਣਾਂ ਦਾ ਸਰੀਰ ਦਾ ਰੁਖ ਵੀ ਨਾਮ ਵਾਲਾ ਹੋ ਜਾਂਦਾ ਹੈ। ਦਾਤਾ ਜੀ ਕਈ ਵੇਰ ਫਰਮਾਇਆ ਕਰਦੇ ਹਨ ਕਿ ਨਾਮ ਪ੍ਰਾਣਾਂ ਵਿੱਚ ਵਸ ਗਿਆ ਜਨਮ ਕੱਟ ਜਾਂਦਾ ਹੈ। ਮਾਨਸੁਖ: ਸਮਝਿਆ ਹਾਂ, ਪਰ ਇੱਕ ਗੱਲ ਫੇਰ ਸਮਝਾਓ ਕਿ ਮਨ ਨੇ ਬੇਖਬਰੀ ਚੇਤਨਾ ਵਾਲੇ ਤੇ ਸੰਸਕਾਰਾਂ ਵਾਲੇ ਥਾਂ ਤੋਂ ਤੁਸਾਂ ਕੀ ਅਰਥਾਓ ਹੈ?
ਭਾਗੀਰਥ: ਦੇਖੋ ਨਾ, ਰੋਟੀ ਜੋ ਖਾਧੀ, ਖਾਂਦਿਆਂ ਸਾਨੂੰ ਪਤਾ ਹੈ ਕਿ ਖਾ ਰਹੇ ਹਾਂ। ਜਦ ਪੇਟ ਵਿੱਚ ਚਲੀ ਗਈ ਤਾਂ ਪਤਾ ਨਹੀਂ ਕੀ ਹੋ ਰਿਹਾ ਹੈ। ਆਪੇ ਹੀ ਪਚਦੀ ਹੈ ਤੇ ਲਹੂ, ਮਿੱਝ, ਮਾਸ, ਹੱਡੀ, ਮਗਜ਼, ਅੱਖ, ਹੱਥ, ਪੈਰ ਪਈ ਬਣਦੀ ਹੈ। ਕੋਈ ਬੇਖ਼ਬਰੀ ਚੇਤਨਾ ਦਾ ਪਰਤ ਹੈ ਨਾ ਅੰਦਰ ਜੋ ਇਹ ਕੰਮ ਕਰ ਰਿਹਾ ਹੈ। ਸਾਡੇ ਦਾਣੇ ਆਖਦੇ ਹਨ ਕਿ ਮਨ ਦੀ ਕੁਵਤ ਗੈਰ ਇਰਾਦੀ ਵਾਲੀ ਸੱਤਿਆ ਇਹ ਕੰਮ ਕਰ ਰਹੀ ਹੈ, ਜੋ ਸੋਚ ਲਵੇ ਕਿ ਸਾਡੇ ਮਨ ਦੇ ਪਿੱਛੇ ਕੋਈ ਮਨ ਦਾ ਹੋਰ ਪਰਤ ਹੈ, ਨਾ ਕਿ ਜਿੱਥੇ ਜੋ ਆਪੇ ਪਿਆ ਕੰਮ ਕਰਦਾ ਹੈ ਸਾਥੋਂ ਅਣਜਾਣੇ। ਜੋ ਸੱਜਣ ਜੀ, ਨਾਮ ਜਪਦਿਆਂ ਜਦ ਸਿਮਰਨ ਬਣ ਜਾਂਦਾ ਹੈ ਤਾਂ ਸਿਮਰਨ ਹੋ ਕੇ ਮਨ ਦੇ ਇਹਨਾਂ ਡੂੰਘੀਆਂ ਪਰਤਾਂ ਵਿੱਚ ਚਲਾ ਜਾਂਦਾ ਹੈ, ਫਿਰ ਪ੍ਰਾਣਾਂ ਵਿੱਚ ਵਸ ਜਾਂਦਾ ਹੈ। ਫਿਰ ਇਉਂ ਭਾਸਦਾ ਹੈ ਕਿ ਸਾਡਾ ਮਨ, ਪ੍ਰਾਣਾਂ ਤੇ ਸਰੀਰ ਕਿਸੇ ਰੰਗ ਵਿੱਚ ਹੈ ਨਹੀਂ। ਹਾਂ ਜੀਓ, ਫੇਰ ਕੋਈ ਹੈ ਭਾਵ ਸਾਰੇ ਅੰਦਰ ਵਿਆਪ ਜਾਂਦਾ ਹੈ ਤੇ ਅੰਦਰ ਬੈਠਾ ਸਿਮਰਨ ਆਪੇ ਮਨ ਬੁੱਧੀ ਨੂੰ ਸੂਝ ਕੇ ਦੇ ਕੇ ਹੈ ਤੇ ਭਾਵ ਵਿੱਚ ਰੰਗ ਲੈਂਦਾ ਹੈ, ਜਿਸ ਨੂੰ ਦਾਨੇ ਸਤ ਆਖਦੇ ਹਨ। ਸਤ ਦੀ ਲਖਤਾ ਤੋਂ ਹੋ ਆਉਂਦੀ ਹੈ ਤੇ ਕਿਉਂ ਠੀਕ ਹੈ? ਮਾਨਸੁਖ: ਦਿਲ ਲੱਗਦਿਆਂ ਹਰ ਗੱਲਾਂ ਸਰ ਸਾਨੂੰ ਤਾਂ ਕਦੇ ਕਰਕੇ ਹੀ ਆਸੀ ਨਾ। ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਬਰਸਾਂ ਤੋਂ ਕਰਦੇ ਹੋ, ਤੁਸਾਂ ਨੂੰ ਕਿਵੇਂ ਦਾ ਸੁੱਖ ਭਾਸਿਆ ਹੈ? ਭਾਗੀਰਥ: ਹਰ ਜੀਵ ਦੀ ਆਪਣੇ ਮਨ ਦੇ ਨੁਕਤੇ ਤੇ ਪਹਿਰ, ਆਪਣੇ ਨਿੱਜ ਦੇ ਦਾਇਰੇ ਦੇ ਅੰਦਰ ਜੋ ਕੁਝ ਹੋ ਰਿਹਾ ਹੈ ਉਸ ਨੂੰ ਪਤਾ ਹੈ, ਦੂਸਰੇ ਨੂੰ ਉੱਥੇ ਦਖਲ ਨਹੀਂ, ਪਰ ਹਰ ਕੋਈ ਆਪਣੇ ਉੱਥੇ ਦੀ ਹੋ ਰਹੀ ਤੇ ਵਾਪਰੀ ਨੂੰ ਥੋੜ੍ਹਾ ਬਹੁਤ ਵਰਣਨ ਕਰ ਸਕਦਾ ਹੈ ਤੇ ਅਗਲਾ ਸੁਣਨ ਵਾਲਾ ਉਸ ਤੇ ਕੋਈ ਖਿਆਲ ਆਪਣਾ ਬਣਾ ਸਕਦਾ ਹੈ। ਸੋ ਇਉਂ ਚਾਹੋ ਤਾਂ ਦੱਸਦਾ ਹਾਂ, ਤੁਸੀਂ ਉਸ ਤੇ ਆਪਣੇ ਖਿਆਲ ਬਣਾ ਲੈਣਾ। ਉਹ ਇਉਂ ਹੈ ਕਿ ਮੇਰਾ ਮਨ ਦੇ ਇੰਦਰੇ ਹੁਣ ਅੱਗੇ ਵਾਂਗੂੰ ਧਿਆਉਂਦੇ ਹਨ। ਗੁਰੂ ਬਖਸ਼ੇ, ਹੰਕਾਰ ਨਾ ਹੋ ਜਾਏ। ਗੁਰ ਮਿਹਰ ਦਾ ਸਦਕਾ ਕੁਝ ਇਉਂ ਦਾ ਹੋ ਰਿਹਾ ਹੈ ਕਿ ਇੰਦਰੇ ਭੋਗਾਂ ਵੱਲ ਭੱਜਦੇ ਘੱਟ ਹਨ, ਮਨ ਫੁਰਦਿਆਂ ਵੱਲ ਤੇ ਖਿਆਲੀ ਮਹੱਲ ਉਸਾਰਨ ਵੱਲ ਘੱਟ ਜਾਂਦਾ ਹੈ, ਸਿਮਰਨ ਵਿੱਚ ਲੱਗਦਾ ਹੈ। ਜੋ ਅੱਖਰ ਹਨ ਨਾਮ ਦੇ, ਜੋ ਉਪਦੇਸ਼ ਹੈ ਨਾਮ ਹੈ, ਅਰਥਾਤ ਸ਼ਬਦ ਜੋ ਗੁਰਾਂ ਨੇ ਬਖਸ਼ਿਆ ਹੈ, ਉਸ ਨੂੰ ਸੁਰਤ ਲਿਪਟਦੀ ਹੈ, ਜਿਵੇਂ ਗਾਵਣਹਾਰ ਦੀ ਹੇਕ ਲਿਪਟਦੀ ਹੈ ਸਾਜ਼ ਦੀ ਸੁਰ ਨੂੰ। ਅੰਦਰ ਇੱਕ ਹੈ ਦਾ ਭਾਵ ਹਰ ਵੇਲੇ ਰਹਿੰਦਾ ਹੈ ਤੇ ਅੰਦਰ ਇੱਕ ਸਵਸਥਤਾਈ ਉਪਜਦੀ ਹੈ, ਨਿਰਮਲਤਾਈ, ਹਲਕਾਪਨ, ਸਵਾਦ ਸਵਾਦ, ਫਿਰ ਕੀ ਆਖਾਂ, ਆਖਿਆ ਨਹੀਂ ਜਾਂਦਾ। ਆਪਾ ਸੋਹਣਾ ਸੁਥਰਾ, ਹਲਕਾ ਤੇ ਸਵੱਛ ਲੱਗਦਾ ਹੈ ਆਪ ਨੂੰ। ਇਉਂ ਕਦੇ-ਕਦੇ ਭਾਸਦਾ ਹੈ ਕਿ ਨਿਰਮਲ ਹੋਇਆ ਹੈ ਆਪਾ ਤੇ ਕਿਸੇ ਪ੍ਰਕਾਸ਼ ਨਾਲ ਮਿਲ ਕੇ ਮਾਨੋ ਚਮਕ ਰਿਹਾ ਹੈ। ਹੋਰ ਕੀ ਆਖਾਂ, ਕੁਛ ਅੱਗੋਂ ਕਿਹਾ ਨਹੀਂ ਜਾਂਦਾ। ਚਾਨਣਾ ਮਾਤਰ ਨਾ ਸਮਝ ਲੈਣਾ। ਜਾਣੇ ਸਤਿਗੁਰ, ਮੈਨੂੰ ਪਤਾ ਨਹੀਂ, ਪਰ ਮੈਂ ਸੁਖੀ ਹਾਂ।
ਰਸ ਵਿੱਚ ਹਾਂ ਤੇ ਚਾਹੁੰਦਾ ਹਾਂ ਕਿ ਮੇਰੇ ਅੰਦਰਲੇ ਦਾ ਉਹ ਸੁੱਖ ਦਾ ਪ੍ਰਵਾਹ ਬਣਿਆ ਰਹੇ। ਮੈਨੂੰ ਉਸ ਅੰਦਰਲੀ ਨਿਰਮਲਤਾਈ ਵੇਲੇ ਵਿਕਾਰ ਦੇ ਭੋਗ ਮੈਲੇ ਭਾਸਦੇ ਹਨ ਤੇ ਉਹ ਸਵੱਛ ਹਾਲਤ ਬੜੀ ਵਾਂਛਤ ਤੇ ਢਾਢੀ ਲੋੜੀਂਦੀ ਲੱਗਦੀ ਹੈ। ਹੋਰ ਕਿਵੇਂ ਆਖਾਂ, ਮੈਂ ਦਾਤਾ ਜੀ ਮਿਹਰ ਨਾਲ ਸੁਖੀ ਹਾਂ। ਮਨਸੁਖ: ਸੁਖੀ ਹੁੰਦਾ ਹੈ ਮਨ ਤੇਰੇ ਬਚਨ ਸੁਣ ਕੇ। ਤੇਰਾ ਦਾਤਾ ਕੋਈ ਅਰਸ਼ੀ ਕੌਤਕ ਵਾਲਾ ਜਾਪਦਾ ਹੈ, ਪਰ ਮੈਂ ਭੇਖਿਆ ਕੋਲੋਂ ਧੱਕਾ ਹੋਇਆ ਹਾਂ। ਹਾਂ, ਜਿਨ੍ਹਾਂ ਦੇ ਮਗਰ ਲੱਖ ਲੱਖ ਆਦਮੀ ਹੈ ਤੇ ਜੋ ਹੱਥਾਂ ਤੇ ਸਰ੍ਹੋਂ ਜਮਾ ਦਿੰਦੇ ਹਨ, ਜਿਨ੍ਹਾਂ ਪਰ ਲੋਕੀਂ ਘੋਲੀ ਸਦਕੇ ਹੋ ਰਹੇ ਹਨ ਤੇ ਲੱਖਾਂ ਰੁਪਏ ਚਰਨਾਂ ਵਿੱਚ ਧਰਦੇ ਹਨ, ਪਰ ਮੈਂ ਉਹਨਾਂ ਦੇ ਨੇੜੇ ਹੋ ਹੋ ਕੇ ਕੋਲ ਹੀ ਤੱਕ ਤੱਕ ਕੇ ਮੁੜਿਆ ਹਾਂ। ਮੈਂ ਇਸ ਕਰਕੇ ਇਹ ਧਾਰੀ ਹੈ ਕਿ ਜੇ ਤਾਂ ਉਹਨਾਂ ਦਾ ਜਾਂਦੇ ਸਾਰ ਕਰਾਮਾਤ ਦਿਖਾਈ ਤਾਂ ਮੰਨਾਂਗਾ। ਜੋ ਪੱਤੀਆਂ ਮੈਂ ਲੈਣਾ ਹੈ, ਮੈਂ ਮਨ ਧਾਰ ਲਿਆ ਹੈ, ਜੋ ਮੈਂ ਦੱਸਣਾ ਨਹੀਂ। ਜਾਂਦੇ ਸਾਰ ਸਨਮੁਖ ਨੇ ਹੁੰਦੇ ਸਾਰ ਜੇ ਮੇਰੀ ਮਨ ਦੀ ਮੰਨੀ ਕਾਰ ਦਿਖਾਓ ਤੇ ਮੈਂ ਮੰਨ ਲਵਾਂਗਾ। ਭਾਗੀਰਥ: ਇਹ ਸੋਚਾਂ ਕੋਈ ਗੁਣਕਾਰ ਨਹੀਂ, ਕਰਾਮਾਤ ਉਹਨਾਂ ਅੱਗੇ ਵੱਡੀ ਗੱਲ ਨਹੀਂ। ਗੁਰ ਅਵਤਾਰ ਹਨ, ਕਰਾਮਾਤ ਸਹਿਜੇ ਹੋ ਜਾਏ, ਸ਼ਰਮ ਕਰਕੇ ਮਹਾਂਪੁਰਖ ਨਹੀਂ ਕਰਿਆ ਕਰਦੇ। ਤੂੰ ਸਮੁੰਦਰ ਪਾਸੋਂ ਬੂੰਦ ਦੀ ਮੰਗ ਕੀਤੀ ਹੈ, ਉੱਥੇ ਤਾਂ ਰਤਨਾਂ ਦੇ ਨਿਧਾਨ ਭਰੇ ਪਏ ਹਨ। ਇੱਕ ਬੂੰਦ ਦੀ ਕੀ ਗੱਲ ਹੈ? ਪਰਤਾਵਾ ਲੈਣਾ ਚੰਗਾ ਨਹੀਂ, ਪਰ ਕਰ ਲੈ ਜੇ ਮਨ ਇਉਂ ਪਤੀਜ ਪਵੇ ਤਾਂ। ਮਨਸੁਖ: ਚੰਗਾ, ਮੈਂ ਤਾਂ ਇਹੋ ਧਾਰ ਲਈ ਹੈ, ਜੋ ਹੋਏਗਾ ਵੇਖੀ ਜਾਏਗੀ। ਸੱਚ ਦਾ ਅਵਤਾਰ, ਸੁਲ੍ਹਾ ਦਾ ਪੈਗੰਬਰ, ਪਿਆਰ ਦਾ ਦੇਵਤਾ, ਉਪਕਾਰ ਦਾ ਰਿਖੀਸ਼ੁਰ ਗੁਰੂ ਨਾਨਕ ਆਪਣੇ ਵਪਾਰੀ ਕਿੱਤੇ ਵਿੱਚ ਬੈਠਾ ਹੈ ਸੁਲਤਾਨਪੁਰੇ। ਦੁਪਹਿਰਾਂ ਦਾ ਵੇਲਾ ਹੋਇਆ ਹੈ, ਕੰਮ ਮੁਕਾ ਚੁੱਕੇ ਹੈ, ਆਪ ਅਲੱਗ ਹੋ ਕੇ ਬੈਠੇ ਹਨ। ਆਏ ਸਤਸੰਗੀ ਕੋਲ ਆ ਜੁੜੇ ਹਨ। ਹੋਰ ਦੋ ਇੱਕ ਦੀ ਉਡੀਕ ਹੋ ਰਹੀ ਹੈ। ਆਪੇ ਦੇ ਉਚਾਰੇ ਇੱਕ ਸ਼ਬਦ ਦਾ ਗਾਇਨ ਹੋ ਰਿਹਾ ਹੈ। ਮਰਦਾਨਾ ਰਬਾਬ ਛੇੜ ਰਿਹਾ ਹੈ ਕਿ ਇਸ ਸਮੇਂ ਪੁੱਜ ਗਏ ਭਾਗੀਰਥ ਤੇ ਮਨਸੁਖ, ਦੋਹਾਂ ਨੇ ਨਮਸਕਾਰ ਕੀਤੀ। ਸ਼ਬਦ ਸਮਾਪਤ ਹੋਇਆ ਸੀ। ਸਿਰ ਚਾਕੇ ਦੇ ਅਜੇ ਖੜ੍ਹੇ ਹੀ ਹੋਏ ਸਨ ਕਿ ਮਿਹਰਾਂ ਦੀ ਨਜ਼ਰ ਪਈ। ਗੁਰੂ ਪਾਤਸ਼ਾਹ ਜੀ ਨੇ ਮੁਸਕਰਾ ਕੇ ਬੋਲੇ, ਆ ਭਾਈ ਭਾਗੀਰਥ ਪਰਉਪਕਾਰੀ, ਮਲਿਆ ਘਰ ਦੇ ਚੰਦਨ ਖੁਸ਼ਬੂਆਂ ਲਾਉਣ ਵਾਲੇ, ਅਮੁੱਲਿਆਂ ਬੂਟਿਆਂ ਨੂੰ ਬਹੁ ਬਹਾ ਕੇ ਵਡਮੁੱਲਿਆਂ ਕਰਨ ਵਾਲੇ, ਆਓ, ਸੌਦਾ ਲੈ ਆਏ ਹੋ ਵਿਆਹ ਦਾ ਵੀ ਤੇ ਵਿਹਾਜ ਲਿਆਏ ਹੋ ਇੱਕ ਜਗਿਆਸੂ ਵੀ। ਮਨਸੁਖ ਵੱਲ ਤੱਕ ਕੇ, ਮਨਸੁਖ, ਆਓ ਮਨਸੁਖ, ਆਓ, ਜੀਓ ਆਇਆਂ ਨੂੰ। ਤੇਰੇ ਕੱਚ ਨੂੰ ਪੱਕ ਦੀ ਛੂਹ ਲਾ ਦਿੱਤੀ ਹੈ ਤਾਰਨਹਾਰ ਭਾਗੀਰਥ ਨੇ। ਹਾਂ, ਤੇਰੇ ਨਾਮ ਨੂੰ ਸਫਲਤਾ ਦੇ ਰਾਹੇ ਪਾਇਆ ਹੈ। ਭਾਗੀਰਥ: ਪਾਤਸ਼ਾਹ, ਇਹ ਵਿਆਹ ਦੀ ਸੌਜ ਹਾਜ਼ਰ ਹੈ ਜੋ ਖਰੀਦੀ ਹੈ। ਆਹ ਚੂੜਾ ਹੈ ਜੋ ਮਨਸੁਖ ਲਿਆਇਆ ਹੈ ਤੇ ਭੇਟ ਧਰਦਾ ਹੈ। ਦਾਸ ਪਰ ਅਪਾਰ ਕਿਰਪਾ ਹੋਈ ਜੋ ਪਰਉਪਕਾਰੀ ਦੀ ਦਾਤ ਬਖਸ਼ੀ ਕੀਤੀ ਨੇ।
ਪਰ ਇਹ ਤਾਂ ਦਰ ਦਾ ਕੂਕਰ ਹੈ, ਜਿਸ ਨੇ ਉਮਰਾਂ ਗੁਆ ਲਈ ਸੀ ਤੇ ਇਸ ਦਰ ਆ।